ਸੂਬੇ ਭਰ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਕੇਂਦਰ ਸਰਕਾਰ ਵੱਲੋਂ ਆਪਣੀ ਟੀਮ ਭੇਜੀ ਗਈ, ਜਿਸ ਦੇ ਚਲਦਿਆਂ ਹਲਕਾ ਪੋਹਾ ਦੇ ਪੈਂਦੇ ਕਥਲੌਰ ਪੁਲ ਵਿਖੇ ਚੱਲ ਰਹੇ ਰਾਵੀ ਦਰਿਆ ਦਾ ਨਿਰੀਖਣ ਕਰਨ ਤੋਂ ਬਾਅਦ ਟੀਮ ਪਿੰਡ ਖੋਲੀਆਂ ਪਹੁੰਚੀ, ਜਿੱਥੇ ਕਿ ਬੰਨ੍ਹ ਦਾ ਕੰਮ ਲਗਾਤਾਰ ਜਾਰੀ ਹੈ ਅਤੇ ਉਸ ਤੋਂ ਬਾਅਦ ਟੀਮ ਵੱਲੋਂ ਅਗਲੇ ਪਿੰਡਾਂ ਧੰਮਾ ਤੇ ਮਾਧੋਪੁਰ ਵਿਖੇ ਵੀ ਦੌਰਾ ਕੀਤਾ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਦੇਣ ਤੋਂ ਮਨ੍ਹਾ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਵੱਲੋਂ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ ਉਹ ਆਪਣੀ ਰਿਪੋਰਟ ਬਣਾ ਕੇ ਦਿੱਲੀ ਭੇਜ ਦੇਣਗੇ। ਉੱਥੇ ਹੀ ਦੂਜੇ ਪਾਸੇ ਜਦ 1 ਵਜੇ ਦੇ ਕਰੀਬ ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕੇਂਦਰ ਤੋਂ ਆਈ ਹੋਈ ਟੀਮਾਂ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਪਿੰਡ ਜੋ ਕਿ ਹੜ੍ਹਾਂ ਕਾਰਨ ਨੁਕਸਾਨੇ ਗਏ ਹਨ, ਉਹਨਾਂ ਦਾ ਜਾਇਜ਼ਾ ਲੈਣ ਲਈ ਪਹੁੰਚੀ ਹੈ ਅਤੇ ਉਸ ਤੋਂ ਬਾਅਦ ਆਪਣੀ ਰਿਪੋਰਟ ਬਣਾ ਕੇ ਉਹ ਕੇਂਦਰ ਸਰਕਾਰ ਨੂੰ ਭੇਜ ਦੇਣਗੇ।
ਤੋਂ ਜਿਹੜੀ ਟੀਮ ਆਈ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਹੜ੍ਹਾਂ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ, ਭਾਵੇਂ ਉਹ ਬੰਨ੍ਹ ਟੁੱਟਿਆ ਹੋਵੇ, ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਜਿਹੜੇ ਡੈਮੇਜਸ ਨੇ, ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ।
ਸਰ, ਇੱਥੇ ਕਾਫੀ ਜਗ੍ਹਾ ਤੇ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਵੀ ਕੰਮ ਚੱਲ ਰਿਹਾ ਹੈ, ਤੇ ਵੀ ਦੇਖਿਆ, ਉਸ ਤੋਂ ਅੱਗੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਚੱਲ ਰਿਹਾ?
ਦੇਖੋ, ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ, ਉਹ ਤਿੰਨ ਚਾਰ ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ, ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ। ਇਹ ਜਿਹੜੇ ਪੁਆਇੰਟ ਸੀਗੇ, ਜਿਹੜਾ ਪੁਲ ਕ੍ਰਾਸ ਕਰਦੇ ਹੀ ਅਗਲਾ ਪੁਆਇੰਟ ਹੈਗਾ, ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸੀਗਾ ਤੇ ਸਾਡਾ ਕਾਫੀ ਦਿਨਾਂ ਤੋਂ, ਆਲਮੋਸਟ ਹਫਤਾ ਹੋ ਗਿਆ ਹੈ, ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਟਰੈਂਥਨ ਕਰ ਦਈਏ। ਦੇਖੋ, ਉੱਥੇ ਜਿਹੜਾ ਏਰੀਆ ਹੈਗਾ ਇਨਕਲੇਵ ਦਾ, ਉੱਥੇ ਸੱਤ ਪਿੰਡ ਨੇ ਤੇ ਉਹਨਾਂ ਦੇ ਵਿੱਚ ਕੱਲ ਅਸੀਂ ਹੈਲਥ ਟੀਮ ਵੀ ਗਈ ਹੈਗੀ ਆ ਉੱਥੇ, ਡਾਕਟਰਸ ਦੀ ਟੀਮ ਅਸੀਂ ਐਨਡੀਆਰਐਫ ਦੀ ਬੋਟ ਦੇ ਵਿੱਚ ਭੇਜੀ ਹੈ। ਉਸ ਤੋਂ ਇਲਾਵਾ ਐਨੀਮਲ ਹਸਬੈਂਡਰੀ ਦੇ ਵੀ ਜਿਹੜੇ ਡਾਕਟਰਸ ਨੇ, ਉਹਨਾਂ ਨੂੰ ਵੀ ਅਸੀਂ ਉੱਥੇ ਭੇਜਿਆ ਹੈਗਾ ਕੱਲ। ਇਹ ਤੋਂ ਇਲਾਵਾ ਫੂਡ ਦੀ ਜਿਹੜੀ ਡ੍ਰੌਪਿੰਗ ਹੈ, ਉਹ ਏਅਰ ਫੋਰਸ ਰਾਹੀਂ ਵੀ ਰਾਸ਼ਨ ਅਸੀਂ ਉੱਥੇ ਭਿਜਵਾ ਰਹੇ ਹਾਂ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਐਨਡੀਆਰਐਫ ਦੀ ਬੋਟਸ ਨੇ, ਉਹਨਾਂ ਦੇ ਰਾਹੀਂ ਵੀ ਰਾਸ਼ਨ ਉੱਥੇ ਭੇਜ ਰਿਹਾ ਹੈ ਤੇ ਉੱਥੇ ਸਾਡਾ ਪੂਰਾ ਕੰਟਰੋਲ ਹੈਗਾ। ਉੱਥੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ, ਉਸ ਨੂੰ ਆਪਣਾ ਹੱਲ ਕਰਾਂਗੇ। ਦੇਖੋ, ਉੱਥੇ ਜਿਹੜਾ ਬ੍ਰਿਜ ਦਾ ਹੈਗਾ ਪ੍ਰੋਜੈਕਟ, ਉਹਦੀ ਲੈਂਡ ਐਕੁਜੀਸ਼ਨ ਹੋ ਗਈ ਹੈ ਤੇ ਬ੍ਰਿਜ ਦਾ ਕੰਮ ਬਹੁਤ ਜਲਦ ਉੱਥੇ ਸ਼ੁਰੂ ਹੋਣ ਲੱਗਾ ਹੈ, ਕਿਉਂਕਿ ਹੁਣ ਸੀਜ਼ਨ ਇਹ ਜਦੋਂ ਖਤਮ ਹੋਏਗਾ, ਉਸ ਤੋਂ ਬਾਅਦ ਉੱਥੇ ਕੰਮ ਸ਼ੁਰੂ ਹੋ ਜਾਏਗਾ ਬ੍ਰਿਜ ਦਾ। ਤੇ ਜਿੱਥੇ ਤੱਕ ਉਹ ਸਵਾਲ ਹੈਗਾ, ਜੇ ਸਾਡੀ ਡਾਕਟਰਸ ਦੀ ਟੀਮ ਉੱਥੇ ਰੈਗੂਲਰਲੀ ਜਾ ਰਹੀ ਹੈ, ਕੱਲ ਵੀ ਗਈ ਹੈਗੀ ਹੈ ਉੱਥੇ, ਤੇ ਕੋਈ ਵੀ ਇਹੋ ਜਿਹੀ ਸਾਨੂੰ ਇਸ਼ੂ ਆਂਦਾ ਹੈ, ਅਸੀਂ ਬੰਦੇ ਉੱਥੋਂ ਇਵੈਕੂਏਟ ਵੀ ਬਹੁਤ ਕਰਾਏ ਨੇ ਜਿਹੜੇ ਜਿਹੜੇ ਅਰਜੈਂਟ ਸੀਗੇ। ਕਈ ਲੋਕੀ ਉੱਥੋਂ ਨਿਕਲਣਾ ਨਹੀਂ ਚਾਹੁੰਦੇ, ਉੱਥੇ ਹੀ ਰਹਿੰਦੇ, ਕਿਉਂਕਿ ਨਾਰਮਲ ਟਾਈਮ ਦੇ ਵਿੱਚ ਵੀ ਉਹ ਏਰੀਆ ਕੱਟ ਆਫ ਹੋ ਜਾਂਦਾ ਹੈ। ਇਸੇ ਕਰਕੇ ਬ੍ਰਿਜ ਦਾ ਪ੍ਰੋਜੈਕਟ ਉੱਥੇ ਪ੍ਰਪੋਜ਼ ਕੀਤਾ ਗਿਆ ਤੇ ਉਸ ਦੌਰਾਨ ਟੈਂਪਰੇਰੀ ਜਿਹੜਾ ਪਲਟੂਨ ਬ੍ਰਿਜ ਹੈਗਾ, ਉਹ ਵੀ ਉੱਥੇ ਲਾਇਆ ਜਾਂਦਾ ਹੈ ਤੇ ਇਸ ਤਰੀਕੇ ਨਾਲ ਹਰ ਤਰੀਕੇ ਨਾਲ ਪ੍ਰਸ਼ਾਸਨ ਉਸ ਏਰੀਆ ਤੇ ਵਾਚ ਬਣਾਇਆ ਹੋਇਆ ਹੈ।
ਅੱਜ ਇਹ ਟੀਮ ਕਿਸ ਕਿਸ ਇਲਾਕੇ ਦਾ ਦੌਰਾ ਕਰੇਗੀ?
ਦੇਖੋ, ਅਸੀਂ ਜਿਹੜਾ ਆਹ ਵਾਲਾ ਜੇ ਡੈਮੇਜ ਹੋਈ ਹੈ, ਖੋਲੀਆਂ, ਪੰਮਾ, ਇਹ ਸਾਰੇ ਪਿੰਡ ਲੈ ਕੇ ਜਾਵਾਂਗੇ। ਅੱਗੇ ਜਿਹੜਾ ਸੜਕਾਂ ਦੀ ਡੈਮੇਜ ਹੋਈ ਹੈ, ਲਿੰਕ ਰੋਡਸ ਦੀ, ਉਸ ਤੋਂ ਬਾਅਦ ਮਾਧੋਪੁਰ ਵਾਲਾ ਏਰੀਆ ਵੀ ਦਿਖਾਵਾਂਗੇ ਤੇ ਹੋਰ ਦੋ ਚਾਰ ਏਰੀਆਜ਼ ਜਿਹੜਾ ਆਪਾਂ ਸਾਰਾ ਉਹਨਾਂ ਨੂੰ ਕੰਪਰੀਹੈਂਸਿਵਲੀ ਹਰੇਕ ਇੱਥੇ ਦੀ ਜਗ੍ਹਾ ਆਪਾਂ ਸ਼ੋ ਕਰਾਂਗੇ।